Friends, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਕਿ ਪੰਜਾਬੀ ਦੀ ਜਿਹੜੀ ਪਾਠ ਪੁਸਤਕ ਹੈ, ਉਹਦੀ ਚੋਣ ਕਰਨ ਸਮੇਂ ਕਿਹੜੇ-ਕਿਹੜੇ ਸਿਧਾਂਤਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਹੈ ਕਿ ਜਿਹੜੀਆਂ ਛੋਟੀਆਂ ਜਮਾਤਾਂ ਨੇ, ਉਹਨਾਂ ਦੇ ਵਿੱਚ ਜਿਵੇਂ ਕਾਇਦਾ ਹੁੰਦਾ ਜਾਂ ਬਾਲ ਉਪਦੇਸ਼ ਹੁੰਦੇ ਨੇ, ਤਾਂ ਉਹਦੀ ਲਿਖਾਈ ਸਾਫ਼ ਤੇ ਮੋਟੀ ਹੋਣੀ ਚਾਹੀਦੀ ਹੈ, ਕਿਉਂਕਿ ਬੱਚੇ ਛੋਟੇ ਹੁੰਦੇ ਨੇ, ਇਸ ਕਰਕੇ ਉਹਨਾਂ ਦੇ ਲਈ ਅੱਖਰ ਬਿਲਕੁਲ ਸਾਫ਼ ਜਿਹੜੇ ਉਹ ਚੰਗੀ ਤਰੀਕੇ ਨਾਲ ਦੇਖ ਸਕਦੇ ਹੋਣ ਤੇ ਮੋਟੇ-ਮੋਟੇ ਹੋਣੇ ਚਾਹੀਦੇ ਨੇ, ਮੀਨਸ ਵੱਡੇ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਤਾਂ ਜਿਹੜੀ ਬਰੀਕ ਲਿਖਾਈ ਉਹ ਬੱਚਿਆਂ ਦੇ ਲਈ ਪੜ੍ਹਨੀ ਔਖੀ ਹੋ ਜਾਂਦੀ ਤੇ ਦੂਸਰਾ ਬੱਚਿਆਂ ਦੀ ਅੱਖਾਂ ਤੇ ਵੀ ਬੁਰਾ ਅਸਰ ਪੈਂਦਾ ਹੈ। ਦੂਸਰਾ ਹੈ ਕਿ ਜਿਹੜੀ ਪੁਸਤਕ ਇਸ ਤਰ੍ਹਾਂ ਦੀ ਚੁਣਨੀ ਚਾਹੀਦੀ ਹੈ ਜਿਹਦੇ ਵਿੱਚ ਨਿੱਤ ਦੇ ਬੋਲਣ ਵਾਲੇ, ਮੀਨਸ ਜਿਹੜੇ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਮੁਹਾਵਰੇ ਤੇ ਅਖਾਣ ਬੋਲਦੇ ਹਾਂ, ਉਹ ਉਹਦੇ ਵਿੱਚ ਸ਼ਾਮਿਲ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜਾ ਬੱਚਾ ਹੈ ਉਹਨਾਂ ਤੋਂ ਜਾਣੂ ਹੋ ਸਕੇ। ਤੇ ਅਧਿਆਪਕ ਨੂੰ ਇੱਕ ਐਸੀ ਪੁਸਤਕ ਦੀ ਜ਼ਰੂਰਤ ਹੈ ਜਿਹੜੀ ਕਿ ਉਹ ਬਿਨਾਂ ਕਿਸੇ ਕਠਿਨਾਈ ਦੇ ਬੱਚਿਆਂ ਨੂੰ ਮੁਹਾਵਰਿਆਂ ਅਤੇ ਬੋਲੀਆਂ ਦਾ ਪ੍ਰਯੋਗ ਕਰਵਾ ਸਕੇ। ਫਿਰ ਜਿਹੜੀਆਂ ਸਤਰਾਂ ਨੇ, ਲਾਈਨਾਂ ਨੇ, ਉਹਨਾਂ ਦਾ ਇੱਕ ਦੂਸਰੇ ਤੋਂ ਚੋਖਾ ਫਾਸਲਾ ਹੋਣਾ ਚਾਹੀਦਾ, ਮੀਨਸ ਇੱਕ ਦੂਜੇ ਨਾਲ ਜਿਹੜੀਆਂ ਲਾਈਨਾਂ ਨੇ ਉਹ ਰਲਗੱਡ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪੜ੍ਹਨ ਵੇਲੇ ਬੱਚਿਆਂ ਨੂੰ ਕਿਸੇ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪਏਗਾ। ਜੇ ਲਾਈਨਾਂ ਦਾ ਜਿਹੜਾ ਫਾਸਲਾ ਹੈ ਉਹ ਬਹੁਤਾ ਨਹੀਂ ਹੋਵੇਗਾ, ਮੀਨਸ ਜ਼ਿਆਦਾ ਭੀੜੀਆਂ ਭੀੜੀਆਂ ਲਿਖੀਆਂ ਹੋਣਗੀਆਂ, ਤਾਂ ਕਈ ਵਾਰ ਜਿਹੜੇ ਬੱਚੇ ਨੇ ਪੜ੍ਹਦੇ ਪੜ੍ਹਦੇ ਵਿੱਚੋਂ ਲਾਈਨਾਂ ਛੱਡ ਦਿੰਦੇ ਆ। ਫਿਰ ਪੁਸਤਕ ਨੂੰ ਚੁਣਨ ਸਮੇਂ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹਦੇ ਵਿੱਚ ਦਿੱਤੇ ਸਾਰੇ ਸਬਕ, ਮੀਨਸ ਪਾਠ, ਬਾਕੀ ਵਿਸ਼ਿਆਂ ਦੇ ਨਾਲ ਸੰਬੰਧਿਤ ਹੋਣ, ਜਿਹੜੇ ਕਿ ਹੋਰ ਸਬਜੈਕਟ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਉਹਨਾਂ ਦੇ ਨਾਲ ਸੰਬੰਧਿਤ ਵੀ ਹੋਣੇ ਚਾਹੀਦੇ ਨੇ। ਸੰਬੰਧ ਹੋਣ ਦਾ ਮਤਲਬ ਇਹ ਨਹੀਂ ਕਿ ਐਸ ਐਸ ਟੀ ਵਗੈਰਾ ਦੇ ਵਿੱਚ ਹੋਣ, ਇਸ ਤਰੀਕੇ ਨਾਲ ਨਹੀਂ। ਸੰਬੰਧਿਤ ਹੋਣ ਦਾ ਮਤਲਬ ਕੀ ਹੈ ਕਿ ਪਾਠ ਐਸੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਹਦੇ ਦੁਆਰਾ ਉਸਦੇ ਜਾਣਨਯੋਗ ਬਾਕੀ ਵਿਸ਼ਿਆਂ ਦਾ ਗਿਆਨ ਵੀ ਹੁੰਦਾ ਜਾਵੇ ਉਹਨੂੰ ਨਾਲ ਨਾਲ। ਹੁਣ ਪੰਜਵੀਂ ਜਮਾਤ ਦੇ ਵਿੱਚ ਹਿੰਦੁਸਤਾਨ ਦਾ ਜਾਂ ਭਾਰਤ ਦਾ ਜਿਹੜਾ ਭੂਗੋਲ ਉਹ ਪੜ੍ਹਾਇਆ ਜਾਂਦਾ, ਪਰ ਉਸ ਜਮਾਤ ਦੀ ਭਾਸ਼ਾ ਦੀ ਪੁਸਤਕ ਦੇ ਵਿੱਚ ਇਟਲੀ ਦੇ ਲੋਕਾਂ ਦਾ ਰਹਿਣ ਸਹਿਣ ਦਾ ਸਬਕ ਦਿੱਤਾ ਜਾਂਦਾ ਹੈ। ਤਾਂ ਹੁਣ ਇੱਥੇ ਕੀ ਹੋਏਗਾ? ਹੁਣ ਇਟਲੀ ਤੇ ਕਿੱਥੇ ਇੰਡੀਆ, ਬਹੁਤ ਫਰਕ ਹੈ। ਇਸ ਕਰਕੇ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਬੱਚਾ ਜਿਹੜੇ ਭਾਰਤ ਦੇ ਵਿੱਚ ਪੈਦਾ ਹੋਏ ਨੇ ਮਹਾਂਪੁਰਖ ਵਗੈਰਾ, ਉਹਨਾਂ ਦਾ ਜੀਵਨ ਚਰਿੱਤਰ ਦਾ ਇਤਿਹਾਸ ਪੜ੍ਹਦਾ, ਪਰ ਜਿਹੜੀ ਪੁਸਤਕ ਹੈ ਉਹਦੇ ਵਿੱਚ ਗੇਰੀਬਾਲਡੀ ਦਾ ਜੀਵਨ ਚਿੱਤਰ ਪੜ੍ਹਨ ਨੂੰ ਮਿਲਦਾ। ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਇਹ ਨਾਲ ਜਿਹੜਾ ਬੱਚਾ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਸਿੱਖ ਸਕੇਗਾ। ਉਹਦੇ ਨਾਲ ਸੰਬੰਧਿਤ ਹੀ ਜਿਹੜਾ ਸਾਰਾ ਗਿਆਨ ਉਹ ਦਿੱਤਾ ਹੋਣਾ ਚਾਹੀਦਾ। ਮੀਨਜ਼ ਪਾਠ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਨ੍ਹਾਂ ਤੋਂ ਬਾਕੀ ਵਿਸ਼ਿਆਂ ਦਾ ਜਿਹੜਾ ਗਿਆਨ ਹੈ ਬੱਚਾ ਉਹ ਵੀ ਹਾਸਲ ਕਰ ਸਕੇ। ਜਿੰਨਾ ਹੋ ਸਕੇ ਜਿਹੜੀ ਪੁਸਤਕ ਦੀ ਭਾਸ਼ਾ ਉਹ ਬਿਲਕੁਲ ਸਰਲ ਤੇ ਸਾਦੀ ਹੋਣੀ ਚਾਹੀਦੀ ਹੈ, ਸੌਖੀ ਹੋਵੇ, ਜਿਹੜੀ ਕਿ ਬੱਚਿਆਂ ਨੂੰ ਬਹੁਤ ਈਜ਼ੀਲੀ ਸਮਝ ਆ ਜਾਵੇ। ਭਾਸ਼ਾ ਦੇ ਵਿੱਚ ਕਠਿਨ ਤੇ ਜਿਹੜੇ ਵੱਡੇ ਸ਼ਬਦ ਨੇ ਉਹਨਾਂ ਨੂੰ ਜ਼ਿਆਦਾ ਸ਼ਾਮਿਲ ਨਹੀਂ ਕੀਤਾ ਜਾਣਾ ਚਾਹੀਦਾ।
ਕਿਉਂਕਿ ਬੱਚੇ ਨੂੰ ਅੱਗੋਂ ਜਦੋਂ ਉਹਨੇ ਹੋਰ ਪੜ੍ਹਨਾ ਤਾਂ ਜਿਹੜੇ ਜ਼ਿਆਦਾ ਇਸ ਤਰ੍ਹਾਂ ਦੇ ਔਖੇ ਸ਼ਬਦ ਨੇ, ਫਿਰ ਉਹਨੂੰ ਉਹ ਪੜ੍ਹਨੇ ਪੈਣਗੇ ਅਤੇ ਉਹਦਾ ਜਿਹੜਾ ਅੰਡਰਸਟੈਂਡਿੰਗ ਲੈਵਲ ਹੈ, ਸਮਝ ਦਾ ਪੱਧਰ ਹੈ, ਉਹ ਓਨਾ ਨਹੀਂ ਹੁੰਦਾ ਅਤੇ ਬੱਚਾ ਸਹੀ ਤਰੀਕੇ ਨਾਲ ਪੜ੍ਹ ਵੀ ਨਹੀਂ ਸਕੇਗਾ। ਇਸ ਕਰਕੇ ਜਿਹੜੀ ਠੇਠ ਪੰਜਾਬੀ ਹੈ, ਉਹਦਾ ਹੋਣਾ ਜ਼ਰੂਰੀ ਹੈ। ਹੁਣ ਠੇਠ ਪੰਜਾਬੀ ਹੋਣ ਦਾ ਮਤਲਬ ਉਹ ਪੰਜਾਬੀ ਜਿਹੜੀ ਕਿ ਅਸੀਂ ਸਾਰਾ ਦਿਨ ਬੋਲਦੇ, ਸੁਣਦੇ ਅਤੇ ਪੜ੍ਹਦੇ ਹਾਂ। ਇਹ ਨਾਲ ਜਦੋਂ ਭਾਸ਼ਾ ਸਰਲ ਹੋਏਗੀ, ਸਾਦੀ ਹੋਏਗੀ, ਤਾਂ ਬੱਚਿਆਂ ਦੀ ਜਿਹੜੀ ਦਿਲਚਸਪੀ ਉਹਦੇ ਵਿੱਚ ਬਣੀ ਰਹੇਗੀ। ਕਿਤਾਬਾਂ ਐਸੀਆਂ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਘਰੇਲੂ ਵਿਸ਼ਿਆਂ ਤੋਂ ਉਹਨਾਂ ਨੂੰ ਆਰੰਭ ਕੀਤਾ ਜਾਵੇ, ਫਿਰ ਗੁਆਂਢੀ ਦੇਸ਼, ਗੁਆਂਢੀ, ਫਿਰ ਦੇਸ਼ ਦੇ ਅਤੇ ਫਿਰ ਜਿਹੜੇ ਸੰਸਾਰ ਦੇ ਵਿਸ਼ੇ ਨੇ, ਉਹਨਾਂ ਦਾ ਵਰਣਨ ਕੀਤਾ ਜਾਵੇ। ਮੀਨਸ ਜਦੋਂ ਆਰੰਭ ਕਰਨਾ ਤਾਂ ਘਰ ਤੋਂ ਸ਼ੁਰੂਆਤ ਕਰਨੀ ਹੈ, ਫਿਰ ਸਾਡਾ ਆਂਢ ਗੁਆਂਢ, ਸੁਸਾਇਟੀ ਆ ਗਈ ਸਾਡੀ, ਫਿਰ ਦੇਸ਼ ਅਤੇ ਫਿਰ ਜਿਹੜੇ ਸੰਸਾਰ ਦੇ ਵਿਸ਼ੇ ਨੇ, ਉਹਨਾਂ ਦਾ ਵਰਣਨ ਕੀਤਾ ਜਾਵੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਬੱਚਾ ਹਾਲੇ ਆਸ-ਪਾਸ ਦੀਆਂ ਚੀਜ਼ਾਂ ਬਾਰੇ ਵੀ ਉਹਨੂੰ ਜਾਣਕਾਰੀ ਨਾ ਹੋਵੇ ਅਤੇ ਅਸੀਂ ਸੰਸਾਰ ਦੇ ਬਾਕੀ ਹਿੱਸਿਆਂ ਬਾਰੇ ਉਹਨੂੰ ਪੜ੍ਹਾਈਏ। ਫਿਰ ਕਿਤਾਬ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਜਿਹੜੇ ਵੱਖ-ਵੱਖ ਕਾਂਡ ਨੇ, ਮੀਨਸ ਜਿਹੜੇ ਅਧਿਆਏ ਨੇ, ਉਹਨਾਂ ਦੇ ਵਿੱਚ ਕੁਛ ਜਿਹੜਾ ਕਰਮ ਹੈ ਉਹ ਹੋਣਾ ਚਾਹੀਦਾ। ਜਿਵੇਂ ਕਿ ਪਹਿਲਾਂ ਪਾਠ ਸੌਖੇ ਅਤੇ ਫਿਰ ਹੌਲੀ-ਹੌਲੀ ਔਖੇ ਹੋਣੇ ਚਾਹੀਦੇ ਨੇ। ਅਤੇ ਪੁਸਤਕ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਇਸ ਤਰੀਕੇ ਨਾਲ ਚੁਣਨੀ ਹੈ ਜਿਹਦੇ ਵਿੱਚ ਸਧਾਰਨ ਜਿਹੜੇ ਕੁਦਰਤੀ ਅਨੁਭਵ ਨੇ, ਉਹਨਾਂ ਦੀ ਵਿਆਖਿਆ ਕੀਤੀ ਗਈ ਹੋਵੇ। ਅਤੇ ਮਨੋਵਿਗਿਆਨ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਅਸੀਂ ਬੱਚਿਆਂ ਦੇ ਜਿਹੜੇ ਰੋਜ਼ ਦੇ ਵਿਚਾਰ ਨੇ, ਉਹਨਾਂ ਤੋਂ ਲਾਭ ਉਠਾ ਕੇ ਉਹਨਾਂ ਨੂੰ ਸੁੱਕੇ ਅਤੇ ਫਿੱਕੇ ਵਿਚਾਰ ਵੀ ਬਹੁਤ ਸੋਹਣੇ ਢੰਗ ਨਾਲ ਦੱਸੀਏ, ਤਾਂ ਜੋ ਜਿਹੜੇ ਬੱਚੇ ਨੇ ਵਧੀਆ ਤਰੀਕੇ ਨਾਲ ਸਮਝ ਸਕਣ। ਅਤੇ ਜੇਕਰ ਪੁਸਤਕ ਦੇ ਵਿੱਚ ਹੀ ਕੇਵਲ ਜਿਹੜੇ ਵਿਗਿਆਨਿਕ ਵਿਚਾਰ ਨੇ ਉਹਨਾਂ ਦੀ ਸੂਚੀ ਪੱਤਰ ਦਿੱਤੀ ਹੋਵੇ, ਤਾਂ ਬੱਚੇ ਉਹਨੂੰ ਯਾਦ ਨਹੀਂ ਰੱਖ ਸਕਣਗੇ। ਮੀਨਸ ਅਸੀਂ ਉਹਨਾਂ ਨੂੰ ਸਿਖਾਉਣਾ ਕਿਵੇਂ ਹੈ? ਬਹੁਤ ਰੁਚੀ ਭਰਪੂਰ ਤਰੀਕੇ ਦੇ ਨਾਲ, ਜਿਹਦੇ ਵਿੱਚ ਜਿਹੜੇ ਕੁਦਰਤੀ ਅਨੁਭਵ ਨੇ ਉਹਨਾਂ ਦਾ ਵਰਣਨ ਕੀਤਾ ਗਿਆ ਹੋਵੇ। ਫਿਰ ਪੁਸਤਕ ਦੀ ਚੋਣ ਕਰਨ ਸਮੇਂ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਉਹਨਾਂ ਦੇ ਵਿੱਚ ਕਹਾਣੀਆਂ ਅਤੇ ਜਿਹੜੀਆਂ ਛੋਟੀਆਂ ਛੋਟੀਆਂ ਘਟਨਾਵਾਂ ਵੀ ਸ਼ਾਮਿਲ ਕੀਤੀਆਂ ਹੋਣ। ਬੱਚਾ ਕਹਾਣੀਆਂ ਦੇ ਵਿੱਚ ਬਹੁਤ ਦਿਲਚਸਪੀ ਲੈਂਦਾ, ਸੋ ਜਿਹੜੇ ਮੌਲਿਕ ਅਤੇ ਲਿਖਤੀ ਕੰਮ ਹੈ, ਉਹਦੇ ਵਿੱਚ ਸਾਨੂੰ ਉਦਾਹਰਨਾਂ ਦੇਣ ਦੇ ਲਈ, ਮਿਸਾਲ ਦੇਣ ਦੇ ਲਈ ਕਹਾਣੀਆਂ ਬਹੁਤ ਜ਼ਿਆਦਾ ਹੈਲਪਫੁਲ ਹੁੰਦੀਆਂ ਨੇ, ਸਹਾਇਤਾ ਕਰਦੀਆਂ ਨੇ। ਅਤੇ ਕਹਾਣੀਆਂ ਨੂੰ ਮੁੜ ਆਪਣੇ ਸ਼ਬਦਾਂ ਦੇ ਵਿੱਚ ਕਹਿਣਾ ਇੱਕ ਚੰਗਾ ਅਭਿਆਸ ਹੈ। ਮੀਨਸ ਕਿ ਅਸੀਂ ਬੱਚੇ ਨੂੰ ਕਹਾਂਗੇ, ਜੇਕਰ ਤੁਸੀਂ ਜਿਹੜੀ ਕਹਾਣੀ ਪੜ੍ਹੀ ਹੈ, ਹੁਣ ਤੁਸੀਂ ਇਹਨੂੰ ਆਪਣੇ ਸ਼ਬਦਾਂ ਦੇ ਵਿੱਚ ਲਿਖੋ। ਇਹ ਨਾਲ ਸਾਨੂੰ ਪਤਾ ਲੱਗੇਗਾ ਕਿ ਬੱਚੇ ਨੇ ਕਿੰਨਾ ਸਿੱਖ ਲਿਆ ਕਹਾਣੀ ਤੋਂ। ਭਾਵ ਜਿਹੜੀ ਕਿਤਾਬ ਹੈ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਘਟਨਾਵਾਂ ਅਤੇ ਕਹਾਣੀਆਂ ਹੋਣ, ਅਤੇ ਇਹ ਨਾਲ ਜਿਹੜਾ ਅਧਿਆਪਕ ਆ ਉਹਨੂੰ ਵੀ ਸਹਾਇਤਾ ਮਿਲੇਗੀ। ਫਿਰ ਪੁਸਤਕ ਦੀ ਚੋਣ ਦੇ ਵਿੱਚ ਅਸੀਂ ਨਿਰਾ ਪੂਰਾ ਜਿਹੜੇ ਮਨੋਵਿਗਿਆਨਿਕਤਾ ਦੇ ਸਹਾਰੇ ਸਫਲ ਨਹੀਂ ਹੋ ਸਕਦੇ, ਸਗੋਂ ਨਿਆਂਸ਼ੀਲਤਾ ਦਾ ਹੋਣਾ ਵੀ ਜ਼ਰੂਰੀ ਹੈ। ਹੁਣ ਅਸੀਂ ਕਹਿੰਦੇ ਕਿ ਸਾਈਕੋਲੋਜੀ ਨੂੰ ਧਿਆਨ ਦੇ ਵਿੱਚ ਰੱਖ ਕੇ ਕਿਤਾਬ ਚੁਣਨੀ ਹੈ, ਨਹੀਂ, ਨਾਲ ਨਾਲ ਨਿਆਂਸ਼ੀਲਤਾ ਵੀ ਹੋਣੀ ਚਾਹੀਦੀ ਹੈ। ਜਿਵੇਂ ਕਿ ਜਿਹਦੇ ਵਿੱਚ ਜਿਸ ਸ਼ਬਦ ਭੰਡਾਰ ਦੀ ਵਰਤੋਂ ਪਹਿਲੇ ਪਾਠ ਦੇ ਵਿੱਚ ਅਸੀਂ ਕਰ ਲਈ, ਉਸ ਸ਼ਬਦ ਭੰਡਾਰ ਦੀ ਤੇ ਕੁਝ ਕੁ ਨਵੇਂ ਸ਼ਬਦ ਭੰਡਾਰ ਅਗਲੇ ਪਾਠ ਦੇ ਵਿੱਚ ਵਰਤੇ ਜਾਣੇ ਚਾਹੀਦੇ ਨੇ, ਤਾਂ ਜੋ ਬੱਚੇ ਨੂੰ ਇਹ ਲੱਗੇ ਕਿ ਨਾਲ ਤਾਂ ਉਹਦੀ ਰਿਵੀਜ਼ਨ ਹੋ ਜਾਏਗੀ, ਦੁਹਰਾਈ ਹੋ ਜਾਏਗੀ ਤੇ ਨਾਲ ਹੀ ਬੱਚਾ ਸਿੱਖ ਲਏਗਾ ਉਹਨੂੰ ਦੁਬਾਰਾ, ਤੇ ਪੁਰਾਣੇ ਸ਼ਬਦਾਂ ਦੇ ਨਾਲ ਨਾਲ ਨਵੇਂ ਸ਼ਬਦ ਵੀ ਉਹ ਸਿੱਖੀ ਜਾਏਗਾ। ਇੱਥੋਂ ਤੱਕ ਵੀ ਗਿਆਨ ਦੇਣਾ ਉਚਿਤ ਹੈ ਕਿ ਜੋ ਸ਼ਬਦ ਭੰਡਾਰ ਇੱਕ ਸਬਕ ਦੇ ਪੈਰੇ ਵਿੱਚ ਵਰਤਿਆ ਗਿਆ, ਉਹੀ ਸ਼ਬਦ ਭੰਡਾਰ ਤੇ ਕੁਝ ਕੁ ਹੋਰ ਸ਼ਬਦਾਂ ਦੀ ਜਿਹੜੀ ਵਰਤੋਂ ਦੂਸਰੇ ਪੈਰੇ ਦੇ ਵਿੱਚ ਕੀਤੀ ਗਈ ਹੋਵੇ। ਹੁਣ ਇਹਨਾਂ ਬੱਚਾ ਜਦੋਂ ਵਾਰ-ਵਾਰ ਪੜ੍ਹੇਗਾ ਤਾਂ ਉਹਦੇ ਸ਼ਬਦ ਭੰਡਾਰ ਵਿੱਚ ਵਾਧਾ ਹੁੰਦਾ ਜਾਏਗਾ ਤੇ ਉਹ ਯਾਦ ਰੱਖੇਗਾ। ਫਿਰ ਦੂਸਰਾ ਹੈ, ਹਰ ਇੱਕ ਜਿਹੜਾ ਪਾਠ ਹੈ, ਸਬਕ ਹੈ, ਉਹ ਇੱਕ ਹੀ ਵਿਸ਼ੇ ਨੂੰ ਮੁੱਖ ਰੱਖ ਕੇ ਬਣਾਇਆ ਹੋਣਾ ਚਾਹੀਦਾ, ਮੀਨਸ ਵਿਸ਼ਾ ਇੱਕ ਹੀ ਲੈਣਾ ਹੈ। ਜਿਵੇਂ ਕਿ ਅਸੀਂ ਬੱਚਿਆਂ ਨੂੰ ਹੋੜੇ ਦੀ ਵਰਤੋਂ ਸਿਖਾਉਣੀ ਹੈ ਤਾਂ ਸ਼ਬਦ ਵੀ ਸਾਰੇ ਹੋੜੇ ਵਾਲੇ ਹੋਣੇ ਚਾਹੀਦੇ ਨੇ, ਜਿਨ੍ਹਾਂ ਦੇ ਵਿੱਚ ਸਿਹਾਰੀ ਜਾਂ ਬਿਹਾਰੀ ਦੀ ਵਰਤੋਂ ਆਉਂਦੀ ਹੋਵੇ। ਪਰ ਉਹ ਸ਼ਬਦ ਵਰਤਣੇ ਉਚਿਤ ਨਹੀਂ ਹੈਗੇ ਜਿਨ੍ਹਾਂ ਦੇ ਵਿੱਚ ਕਨੌੜੇ ਦੀ ਵਰਤੋਂ ਕੀਤੀ ਗਈ ਹੋਵੇ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਹੋੜਾ ਸਿਖਾਉਣਾ ਤੇ ਕਨੌੜਾ ਹੋੜੇ ਤੋਂ ਬਾਅਦ ਦੇ ਵਿੱਚ ਆਉਂਦਾ ਏ। ਇਸ ਕਰਕੇ ਅਸੀਂ ਦੇਖਣਾ ਕਿ ਅਸੀਂ ਬੱਚੇ ਨੂੰ ਸਿਖਾਉਣਾ ਕੀ ਹੈ, ਕਿਉਂਕਿ ਜੇਕਰ ਅਸੀਂ ਹੋੜੇ ਦੇ ਵਿੱਚ ਹੀ ਹੋੜਾ ਸਿਖਾਉਂਦੇ ਸਿਖਾਉਂਦੇ ਵਿੱਚ ਹੀ ਕਨੌੜੇ ਵਾਲੇ ਸ਼ਬਦ ਵਰਤਾਂਗੇ ਤਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਨਾ ਹੋੜੇ ਬਾਰੇ ਸਮਝ ਆਏਗਾ ਤੇ ਨਾ ਹੀ ਕਨੌੜੇ ਬਾਰੇ ਸਮਝ ਆਏਗਾ। ਫਿਰ ਇਹ ਪੁਸਤਕ ਦੀ ਚੋਣ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਮਾਨਸਿਕ ਅਵਸਥਾ ਦਾ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ। ਇਹਦੇ ਵਿੱਚ ਇਹ ਗੱਲਾਂ ਨੂੰ ਧਿਆਨ 'ਚ ਰੱਖਣਾ ਜ਼ਰੂਰੀ ਹੈ ਕਿ ਜਿਹੜੀ ਅਸੀਂ ਪੁਸਤਕ ਨੂੰ ਚੁਣਨ ਲੱਗਿਆਂ ਉਹਦੀ ਸਮੱਗਰੀ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸ਼ਾਮਿਲ ਨੇ, ਕਿ ਉਹ ਬੱਚਿਆਂ ਦੇ ਪੱਧਰ ਦੇ ਅਨੁਸਾਰ ਠੀਕ ਨੇ ਜਾਂ ਨਹੀਂ ਠੀਕ। ਮੀਨਸ ਅਸੀਂ ਦੇਖਣਾ ਜਿਨ੍ਹਾਂ ਦਾ ਕਿਸੇ ਖਾਸ ਅਵਸਥਾ ਵਿਦਿਆਰਥੀ ਹੁੰਦੇ ਨੇ, ਜਿਵੇਂ ਛੇਵੀਂ ਦੇ ਹੋ ਗਏ, ਸੱਤਵੀਂ ਦੇ ਹੋ ਗਏ, ਤਾਂ ਉਹਨਾਂ ਦਾ ਦੇਖੋ ਛੇਵੀਂ ਦਾ ਏਜ ਗਰੁੱਪ ਇੱਕ ਹੋਏਗਾ, ਨਾਈਨਥ ਟੈਂਥ ਦਿਆਂ ਦਾ ਇੱਕ ਇੱਕ ਹੋਏਗਾ, ਤਾਂ ਅਸੀਂ ਉਹ ਦੇਖਣਾ ਵੀ ਉਹਨਾਂ ਦੇ ਅਨੁਕੂਲ ਹੈਗੀਆਂ ਜਾਂ ਨਹੀਂ ਹੈਗੀਆਂ। ਕਿਉਂਕਿ ਜੇਕਰ ਅਸੀਂ ਇੱਕ ਦਸਵੀਂ ਵਾਲੀ ਬੁੱਕ ਦੇ ਵਿੱਚੋਂ ਚੈਪਟਰ ਛੇਵੀਂ ਵਾਲੇ ਬੱਚੇ ਨੂੰ ਪੜ੍ਹਾਵਾਂਗੇ ਤਾਂ ਬੱਚਾ ਜਿੰਨਾ ਦਸਵੀਂ ਵਾਲਾ ਵਧੀਆ ਸਮਝ ਸਕਦਾ, ਉਨਾ ਛੇਵੀਂ ਵਾਲਾ ਉਹਨੂੰ ਵਧੀਆ ਨਹੀਂ ਸਮਝ ਸਕੇਗਾ। ਮੀਨਸ ਕਿ ਜਿਹੜੀ ਮਾਨਸਿਕ ਅਵਸਥਾ ਹੈ ਬੱਚੇ ਦੀ, ਮੈਂਟਲ ਲੈਵਲ ਹੈ, ਏਜ ਹੈ, ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਅਤੇ ਫਿਰ ਜਿਹੜੀ ਵਰਣਨ ਸ਼ੈਲੀ ਹੈ ਉਹਦਾ ਵੀ ਧਿਆਨ ਰੱਖਣਾ। ਹੁਣ ਜਿਵੇਂ ਪਹਿਲੀ ਜਮਾਤ ਦੇ ਬੱਚੇ ਨੇ, ਉਹਨਾਂ ਨੂੰ ਪਰੀਆਂ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ, ਅਤੇ ਉਹਨੇ ਕੋਲੰਬਸ ਦੀ ਜਿਹੜੀ ਅਸੀਂ ਅਮਰੀਕਾ ਦੀ ਯਾਤਰਾ ਬਾਰੇ ਜੇਕਰ ਉਹਨਾਂ ਨੂੰ ਕੋਈ ਪਾਠ ਪੜ੍ਹਾਵਾਂਗੇ, ਉਹ ਓਨਾ ਜ਼ਿਆਦਾ ਵਧੀਆ ਨਹੀਂ ਲੱਗੇਗਾ। ਪੁਸਤਕ ਦਾ ਜਿਹੜਾ ਸੰਬੰਧ ਹੈ ਉਹ ਹੱਥ ਨਾਲ ਕੀਤੀ ਕਲਾ ਦੇ ਨਾਲ ਵੀ ਉਹਦਾ ਹੋਣਾ ਚਾਹੀਦਾ, ਅਤੇ ਸ਼ਬਦ ਭੰਡਾਰ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਕਿ ਬੱਚੇ ਜਦੋਂ ਜਿਨ੍ਹਾਂ ਦੀ ਵਰਤੋਂ ਹੱਥ ਨਾਲ ਕੋਈ ਵੀ ਕੰਮ ਕਰਦਾ ਬੱਚਾ, ਉਹਦੇ ਬਾਰੇ ਸਮਝ ਵੀ ਸਕਣ। ਬੱਚਿਆਂ ਵਿੱਚ ਇਹ ਜਮਾਂਦਰੂ ਰੁਚੀ ਹੁੰਦੀ ਹੈ ਕਿ ਜਿੰਨਾ ਕੰਮ ਹੱਥੀਂ ਕਰਕੇ ਖੁਸ਼ ਹੁੰਦੇ ਨੇ, ਓਨਾ ਸੁਣ ਕੇ ਨਹੀਂ ਹੁੰਦੇ। ਇਸ ਕਰਕੇ ਉਹਨਾਂ ਦੀ ਜਮਾਂਦਰੂ ਰੁਚੀ ਪੂਰੀ ਕਰਨ ਵਾਸਤੇ ਜ਼ਰੂਰੀ ਹੈ ਕਿ ਪੁਸਤਕ ਦੀ ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਹੱਥੀਂ ਕਰਨ ਵਾਲੀ ਕਲਾ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਫਿਰ ਪੁਸਤਕਾਂ ਨੂੰ ਚੁਣਨ ਸਮੇਂ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਉਹ ਕੋਰੇ ਉਪਦੇਸ਼ਾਂ ਅਤੇ ਨਸੀਹਤਾਂ ਦਾ ਸੰਗ੍ਰਹਿ ਹੀ ਨਾ ਬਣ ਕੇ ਰਹਿ ਜਾਣ, ਮੀਨਜ਼ ਇਕੱਲੇ ਵਿੱਚ ਉਪਦੇਸ਼ ਅਤੇ ਨਸੀਹਤਾਂ ਹੀ ਨਾ ਹੋਣ।
ਕਿਉਂਕਿ ਜਿਹੜੀ ਪੁਸਤਕ ਹੈ ਉਹ ਨਾ ਤਾਂ ਭਗਵਤ ਗੀਤਾ ਹੈ ਤੇ ਨਾ ਹੀ ਉਹ ਗ੍ਰੰਥ ਸਾਹਿਬ ਨੇ। ਮੀਨਜ਼ ਇਹ ਕੋਈ ਵੀ ਧਾਰਮਿਕ ਪੁਸਤਕਾਂ ਨਹੀਂ ਹੁੰਦੀਆਂ। ਧਾਰਮਿਕ ਪੁਸਤਕਾਂ ਦੇ ਵਿੱਚ ਸਾਨੂੰ ਉਪਦੇਸ਼ ਦਿੱਤੇ ਗਏ ਹੁੰਦੇ ਨੇ, ਸਾਨੂੰ ਜ਼ਿੰਦਗੀ ਜਿਉਣ ਦੇ ਲਈ ਨਸੀਹਤ ਦਿੱਤੀ ਗਈ ਹੁੰਦੀ ਹੈ। ਤੇ ਪੁਸਤਕ ਦਾ ਉਦੇਸ਼ ਨਾ ਤਾਂ ਵਿਗਿਆਨ ਦੀ ਸਿੱਖਿਆ ਦੇਣੀ ਹੁੰਦਾ ਤੇ ਨਾ ਅਵਿਗਿਆਨ ਸਿੱਖਿਆ। ਇਸ ਕਰਕੇ ਇਸ ਤਰ੍ਹਾਂ ਦੀ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਕਿ ਬੱਚਿਆਂ ਨੂੰ ਉਹਨਾਂ ਦੀ ਉਮਰ ਦੇ ਹਿਸਾਬ ਦੇ ਅਨੁਸਾਰ ਜਿਹੜੀਆਂ ਵਧੀਆ ਗੱਲਾਂ ਨੇ ਉਹ ਸਿਖਾ ਸਕਣ, ਭਾਵ ਕਿ ਉਹਨਾਂ ਦੇ ਵਿੱਚ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਪੈਦਾ ਕਰ ਸਕਣ। ਹੁਣ ਇਸ ਦਾ ਉਦੇਸ਼ ਭਾਸ਼ਾ ਤੇ ਲੋਕ ਗਿਆਨ ਦਾ ਵਿਕਾਸ ਕਰਨਾ ਹੈ। ਮੀਨਜ਼ ਜਦੋਂ ਅਸੀਂ ਨੇ ਪੰਜਾਬੀ ਦੀ ਪਾਠ ਪੁਸਤਕ ਚੁਣਨੀ ਹੈ ਤਾਂ ਉਹਦਾ ਉਦੇਸ਼ ਕੀ ਹੁੰਦਾ ਹੈ ਕਿ ਬੱਚੇ ਨੂੰ ਭਾਸ਼ਾ ਸਿਖਾਉਣੀ ਹੈ ਤੇ ਜਿਹੜਾ ਲੋਕ ਗਿਆਨ ਹੈ ਉਹ ਸਿਖਾਉਣਾ ਅਸੀਂ ਨੇ। ਤੇ ਇਹਦਾ ਮਤਲਬ ਸਾਨੂੰ ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਪੁਸਤਕ ਦੇ ਵਿੱਚ ਉਪਦੇਸ਼ ਹੋਣ ਹੀ ਨਾ, ਹੋਣੇ ਚਾਹੀਦੇ ਨੇ ਪਰ ਬੱਚਿਆਂ ਦੇ ਲੈਵਲ ਦੇ ਅਨੁਸਾਰ। ਭਾਵ ਇੰਨਾ ਹੀ ਕਿ ਕੁਨੀਨ ਦੀਆਂ ਗੋਲੀਆਂ ਤਾਂ ਦੇ ਦਿਓ ਪਰ ਖੰਡ ਨਾਲ ਗਲੇਫ ਕੇ। ਹੁਣ ਦੇਖੋ, ਕੁਨੀਨ ਦੀ ਗੋਲੀ ਜਿਹੜੀ ਗੋਲੀ ਉਹ ਕਿੰਨੀ ਕੌੜੀ ਹੁੰਦੀ ਹੈ, ਇਸ ਕਰਕੇ ਉਹ ਕਿਵੇਂ ਦੇਣੀ ਹੈ? ਖੰਡ ਦੇ ਨਾਲ। ਹੁਣ ਜਦੋਂ ਅਸੀਂ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚੋਂ ਬੱਚੇ ਨੂੰ ਕੋਈ ਨਤੀਸਾਂ ਜਿਹੜੀਆਂ ਨਸੀਹਤਾਂ ਨੇ ਜਾਂ ਉਪਦੇਸ਼ ਨੇ ਉਹ ਦੇਣੇ ਆ, ਇਸ ਤਰ੍ਹਾਂ ਦੇ ਪਾਠ ਵਿੱਚ ਸ਼ਾਮਿਲ ਕਰਨੇ ਆ, ਤਾਂ ਇਹ ਹਿਸਾਬ ਨਾਲ ਹੋਣੇ ਚਾਹੀਦੇ ਨੇ। ਮਤਲਬ ਕਿ ਬੱਚੇ ਨੂੰ ਗੱਲ ਓਪਰੀ ਜਿਹੀ ਨਾ ਲੱਗੇ ਜਿਹੜਾ ਕੁਛ ਅਸੀਂ ਉਹਦੇ ਵਿੱਚ ਉਹਨੂੰ ਸਿਖਾਈਏ। ਫਿਰ ਪੁਸਤਕਾਂ ਦੇ ਵਿੱਚ ਸਬਕ ਨੂੰ ਸਪਸ਼ਟ ਕਰਨ ਦੇ ਲਈ ਜਿਹੜੀਆਂ ਲੋੜੀਂਦੀਆਂ ਤਸਵੀਰਾਂ ਨੇ ਉਹ ਵੀ ਹੋਣੀਆਂ ਚਾਹੀਦੀਆਂ ਨੇ। ਮੁੱਢਲੀ ਸਟੇਜ ਦੇ ਜਿਹੜੇ ਬੱਚੇ ਹੁੰਦੇ ਨੇ, ਛੋਟੇ ਹੁੰਦੇ ਨੇ, ਤੇ ਉਹਨਾਂ ਲਈ ਤਸਵੀਰਾਂ ਬਹੁਤ ਸਾਦੀਆਂ, ਸਾਫ਼ ਤੇ ਵੱਡੀਆਂ ਹੋਣੀਆਂ ਚਾਹੀਦੀਆਂ ਨੇ ਤੇ ਪਾਠ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਤਸਵੀਰਾਂ ਵਿਖਾਉਣੀਆਂ ਚਾਹੀਦੀਆਂ ਨੇ। ਤੇ ਸਬਕ ਦੇ ਨਾਲ ਜੇਕਰ ਕੋਈ ਫੋਟੋ ਸੰਬੰਧਿਤ ਨਹੀਂ ਤਾਂ ਉਹ ਉਹਦੇ ਵਿੱਚ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਇਹਨਾਂ ਜਿਹੜੇ ਬੱਚੇ ਨੇ ਉਹ ਉਲਝਣ ਦੇ ਵਿੱਚ ਪੈ ਜਾਣਗੇ ਕਿ ਇਹ ਫੋਟੋ ਨਾਲ ਸੰਬੰਧਿਤ ਜਿਹੜਾ ਸ਼ਬਦ ਹੈ ਉਹ ਅਸੀਂ ਨੇ ਨਹੀਂ ਪੜ੍ਹਿਆ। ਤੇ ਫਿਰ ਜਿਹੜੀ ਤਸਵੀਰ ਹੈ ਉਹ ਪਾਠ ਦੇ ਮੁੱਢ ਦੇ ਵਿੱਚ ਜਾਂ ਅੰਤ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਸਬਕ ਦੇ ਜੇਕਰ ਵਿਚਕਾਰ ਹੋਏਗੀ ਤਸਵੀਰ ਤਾਂ ਉਹਦੇ ਨਾਲ ਜਿਹੜੀ ਖਿਆਲਾਂ ਦੀ ਲੜੀ ਹੈ, ਮੀਨਜ਼ ਪੜ੍ਹਾਈ ਤੇ ਜਿਹੜੀ ਕੰਸੈਂਟਰੇਸ਼ਨ ਹੁੰਦੀ ਹੈ, ਉਹ ਫਿਰ ਬੱਚੇ ਦੀ ਸਹੀ ਤਰੀਕੇ ਦੇ ਨਾਲ ਨਹੀਂ ਬਣੇਗੀ। ਫਿਰ ਅਗਲੀ ਜਿਹੜੀ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਜਾਂ ਅਗਲਾ ਜਿਹੜਾ ਸਿਧਾਂਤ ਹੈ ਪੁਸਤਕ ਨੂੰ ਚੁਣਨ ਦਾ, ਕਿ ਪੁਸਤਕ ਦੇ ਵਿੱਚ ਕਵਿਤਾ ਅਤੇ ਵਾਰਤਕ ਦੋਨੋਂ ਹੀ ਹੋਣੇ ਚਾਹੀਦੇ ਨੇ। ਇਹ ਨਹੀਂ ਹੈ ਕਿ ਇਕੱਲੀਆਂ ਕਵਿਤਾਵਾਂ ਹੋਣ ਜਾਂ ਇਕੱਲੀ ਵਾਰਤਕ ਹੋਵੇ। ਤੇ ਜਿਹੜੀ ਮੁੱਢਲੀ ਸਟੇਜ ਹੁੰਦੀ ਹੈ ਬੱਚਿਆਂ ਦੀ ਪੜ੍ਹਾਈ ਦੀ, ਉਹਦੇ ਵਿੱਚ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਕਿ ਜਿਹੜੀ ਵਾਰਤਕ ਅਸੀਂ ਨੇ ਸ਼ਾਮਿਲ ਕਰਨੀ ਹੈ ਪਾਠ ਪੁਸਤਕ ਦੇ ਵਿੱਚ, ਉਹ ਬਹੁਤ ਸਰਲ ਹੋਣੀ ਚਾਹੀਦੀ ਹੈ ਉਹਦੀ ਭਾਸ਼ਾ। ਹਰੇਕ ਵਾਕ ਛੋਟਾ ਤੇ ਸੌਖਾ ਹੋਣਾ ਚਾਹੀਦਾ ਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਤੋਂ ਵਿਦਿਆਰਥੀ ਪਹਿਲਾਂ ਹੀ ਜਾਣੂ ਹੋਣ, ਤੇ ਛੋਟੀਆਂ ਛੋਟੀਆਂ ਕਹਾਣੀਆਂ ਦੀ ਰੂਪ ਦੇ ਵਿੱਚ ਜਿਹੜੀ ਵਾਰਤਕ ਹੈ ਉਹ ਹੋਣੀ ਚਾਹੀਦੀ ਹੈ। ਸਟੇਜ ਜਿਹੜੀ ਵਿਚਲੀ ਸਟੇਜ ਹੈ, ਮੀਨਸ ਇਹ ਮੁੱਢਲੀ ਸਟੇਜ ਆ ਗਈ, ਵਿਚਲੀ ਸਟੇਜ ਆ ਗਈ, ਉਹਦੇ ਵਿੱਚ ਕੋਈ ਜਿਹੜੇ ਨਜ਼ਾਰੇ ਨੇ, ਸੀਨ ਨੇ, ਕੋਈ ਵਸਤੂ, ਘਟਨਾ, ਇਹਨਾਂ ਦੀ ਸਰਲ ਭਾਸ਼ਾ ਦੇ ਵਿੱਚ ਜਿਹੜੀ ਵਰਣਨ ਆ ਉਹ ਕੀਤਾ ਹੋਣਾ ਚਾਹੀਦਾ ਤੇ ਲਾਭਦਾਇਕ ਚੀਜ਼ਾਂ ਦਾ ਗਿਆਨ ਕਰਾਉਣ ਵਾਲੀਆਂ ਵਿਧੀਆਂ ਹੋਣੀਆਂ ਚਾਹੀਦੀਆਂ ਨੇ।
ਸਰਲ ਮਜ਼ਮੂਨਾਂ ਮੀਨਜ਼ ਜਿਹੜੇ ਵਿਸ਼ੇ ਨੇ ਉਹ ਸਰਲ ਲੈਣੇ ਨੇ ਅਤੇ ਬਿਆਨੀਆ ਲੇਖ ਹੋ ਸਕਦੇ ਨੇ, ਛੋਟੀਆਂ ਛੋਟੀਆਂ ਕਹਾਣੀਆਂ ਅਤੇ ਛੋਟੇ ਛੋਟੇ ਨਾਟਕ ਵੀ ਹੋਣੇ ਚਾਹੀਦੇ ਨੇ। ਜਿਉਂ ਜਿਉਂ ਜਿਹੜੀ ਸਟੇਜ ਆ ਵੱਡੀ ਹੁੰਦੀ ਜਾਂਦੀ ਹੈ, ਉਹਦੇ ਅਨੁਸਾਰ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਕਵਿਤਾ ਅਤੇ ਵਾਰਤਕ ਦੇ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਨੇ, ਉਹਨਾਂ ਦਾ ਜਿਹੜਾ ਲੈਵਲ ਆ ਉਹ ਵਧਾਇਆ ਜਾ ਸਕਦਾ। ਮੀਨਜ਼ ਉਹਦੇ 'ਚ ਬੱਚਿਆਂ ਨੂੰ ਅਸੀਂ ਔਖੇ ਸ਼ਬਦਾਂ ਦੇ ਅਰਥ ਵੀ ਹੁੰਦੇ ਆ, ਤਾਂ ਵੀ ਬੱਚੇ ਸਮਝ ਲੈਂਦੇ ਨੇ ਇੱਕ ਵਾਰ ਪੜ੍ਹ ਕੇ ਕਿ ਇਸ ਸ਼ਬਦ ਦਾ ਜਿਹੜਾ ਅਰਥ ਹੈ ਉਹ ਕੀ ਹੋ ਸਕਦਾ, ਜਾਂ ਇਹਨਾਂ ਲਾਈਨਾਂ ਦੀ ਜਿਹੜੀ ਵਿਆਖਿਆ ਉਹ ਕੀ ਹੈ। ਅਗਲਾ ਸਿਧਾਂਤ ਇਹ ਧਿਆਨ ਵਿੱਚ ਰੱਖਣਾ ਹੈ ਕਿ ਪਾਠ ਪੁਸਤਕਾਂ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਜਦੋਂ ਅਸੀਂ ਉਹਨਾਂ ਨੂੰ ਚੁਣਨਾ ਹੈ, ਕਿ ਜਿਨ੍ਹਾਂ ਦਾ ਵਿਸ਼ਾ ਮਨ ਨੂੰ ਖੁਸ਼ ਕਰਨ ਵਾਲਾ ਹੋਵੇ, ਗਿਆਨ ਵਧਾਉਣ ਵਾਲਾ ਹੋਵੇ, ਬੱਚੇ ਦੀ ਜਿਹੜੀ ਰਚਨਾ ਕਰਨ ਦੀ ਸ਼ਕਤੀ ਹੈ, ਕ੍ਰੀਏਟੀਵਿਟੀ ਹੈ, ਉਹਨੂੰ ਉਤੇਜਿਤ ਕਰਨ ਵਾਲਾ ਹੋਵੇ। ਜਿੰਨਾ ਵੀ ਹੋ ਸਕੇ ਜਿਹੜੀ ਪੁਸਤਕ ਆ ਉਹਦੇ 'ਚ ਰੁੱਖਾਪਣ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਉਹਦੇ ਵਿੱਚ ਜੇ ਭਾਸ਼ਾ ਰੁੱਖੀ ਹੋਏਗੀ, ਕੋਈ ਵਧੀਆ ਉਹ 'ਚ ਕਹਾਣੀਆਂ ਕਵਿਤਾਵਾਂ ਸ਼ਾਮਲ ਨਹੀਂ ਹੋਣਗੀਆਂ, ਵਿਸ਼ੇ ਵਧੀਆ ਨਹੀਂ ਹੋਣਗੇ, ਤਾਂ ਬੱਚੇ ਇੰਟਰਸਟ ਦੇ ਨਾਲ ਨਹੀਂ ਪੜ੍ਹਨਗੇ। ਬੱਚਾ ਉਸਨੂੰ ਪੜ੍ਹਨ ਦੇ ਵਿੱਚ ਉਕਤਾਏ ਨਾ, ਮੀਨਜ਼ ਥਕਾਵਟ ਮਹਿਸੂਸ ਨਾ ਕਰੇ ਕਿ ਨਹੀਂ, ਮੈਂ ਨਹੀਂ ਪੜ੍ਹਨਾ, ਮੇਰਾ ਜੀਅ ਨਹੀਂ ਕਰਦਾ ਪੜ੍ਹਨ ਨੂੰ, ਅਤੇ ਉਹ ਕੇਵਲ ਸਵਾਦ ਨਾਲ ਹੀ ਉਹਨੂੰ ਪੜ੍ਹਦਾ ਜਾਵੇ। ਇਸ ਪ੍ਰਕਾਰ ਜਿਹੜੀ ਪੁਸਤਕ ਪੜ੍ਹਨਾ ਇੱਕ ਬੇਸੁਆਦਾ ਜਿਹਾ ਕੰਮ ਹੋਣ ਤੋਂ ਬਚ ਜਾਵੇਗਾ, ਜੇਕਰ ਉਹਦੇ 'ਚ ਵਿਸ਼ੇ ਮਨ ਨੂੰ ਖੁਸ਼ ਕਰਨ ਵਾਲੇ ਲਏ ਹੋਣਗੇ। ਫਿਰ ਇਹ ਚੁਣੀ ਹੋਈ ਪੁਸਤਕ ਦੇ ਵਿੱਚ ਜਿਹੜੀ ਸ਼ਬਦਾਂ ਦੀ ਤਰਤੀਬ ਹੈ ਉਹ ਮੌਸਮ ਅਤੇ ਸਮੇਂ ਦੇ ਅਨੁਸਾਰ ਹੋਣੀ ਚਾਹੀਦੀ ਹੈ। ਇਸ ਪ੍ਰਕਾਰ ਨਹੀਂ ਹੋਣਾ ਚਾਹੀਦਾ ਕਿ ਮੌਸਮ ਤਾਂ ਗਰਮੀ ਦਾ ਚੱਲਦਾ ਹੋਵੇ ਅਤੇ ਜਿਹੜਾ ਪਾਠ ਹੈ ਉਸ ਟਾਈਮ ਸਰਦੀ ਦਾ ਪੜ੍ਹਾਇਆ ਜਾ ਰਿਹਾ ਹੈ, ਕਿਉਂਕਿ ਜੇਕਰ ਅਸੀਂ ਮੌਸਮ ਦੇ ਹਿਸਾਬ ਨਾਲ ਪੜ੍ਹਾਵਾਂਗੇ ਤਾਂ ਬੱਚਿਆਂ ਨੂੰ ਵੀ ਇੰਟਰਸਟ ਬਣਿਆ ਰਹਿੰਦਾ, ਅਤੇ ਜਿਹੜੇ ਪਾਠ ਨੇ, ਸਬਕ ਨੇ, ਉਹ ਬੱਚੇ ਦੀ ਰੋਜ਼ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। ਮਤਲਬ ਕਿ ਬੱਚੇ ਨੂੰ ਇਹ ਲੱਗੇ ਕਿ ਇਹ ਜਿਹੜੀਆਂ ਘਟਨਾਵਾਂ ਨੇ ਜੋ ਮੈਂ ਪਾਠ ਦੇ ਵਿੱਚ ਪੜ੍ਹ ਰਿਹਾ, ਇਹ ਮੇਰੇ ਆਲੇ ਦੁਆਲੇ ਕਿਤੇ ਵਾਪਰੀਆਂ ਹੋਈਆਂ ਨੇ। ਅੱਗੇ ਹੈ ਵੀ ਜਿਹੜੇ ਪੁਸਤਕਾਂ ਦੀ ਚੋਣ ਹੈ ਉਹਦੇ ਸਮੇਂ ਜਿਹੜੀ ਛਪਾਈ ਹੈ ਉਹਦਾ ਧਿਆਨ ਵੀ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਵਿਗਿਆਨਿਕ ਨੇ ਉਹਨਾਂ ਦਾ ਵਿਚਾਰ ਹੈ ਕਿ ਪੁਸਤਕਾਂ ਦਾ ਕਾਗਜ਼ ਪਤਲਾ ਅਤੇ ਚਮਕਦਾਰ ਨਹੀਂ ਹੋਣਾ ਚਾਹੀਦਾ। ਮੀਨਸ ਜਿਹੜੇ ਕਾਗਜ਼ ਆ ਉਹ ਮੋਟਾ ਹੋਣਾ ਚਾਹੀਦਾ ਅਤੇ ਜੇਕਰ ਦੇਖੋ ਚਮਕਦਾਰ ਹੋਵੇ ਤਾਂ ਉਹ 'ਤੇ ਪ੍ਰਿੰਟ ਵਧੀਆ ਨਹੀਂ ਹੋਏਗਾ, ਮੀਨਸ ਉਹ 'ਚ ਚਮਕ ਨਹੀਂ ਹੋਣੀ ਚਾਹੀਦੀ। ਅੱਖਰ ਕਾਲੇ ਅਤੇ ਚੌੜੇ ਹੋਣ, ਮੀਨਸ ਕਾਲੇ ਅਤੇ ਮੋਟੇ ਹੋਣੇ ਚਾਹੀਦੇ ਨੇ, ਜਿਹਦੇ ਨਾਲ ਕਿ ਜਿਹੜੀ ਜ਼ਿਆਦਾ ਸਿਆਹੀ ਉੱਠਦੀ ਹੋਵੇ, ਮੀਨਸ ਪਤਾ ਲੱਗ ਰਿਹਾ ਹੋਵੇ ਕਿ ਹਾਂ ਕੁਛ ਲਿਖਿਆ ਹੋਇਆ, ਪ੍ਰਿੰਟ ਹੋਇਆ ਹੋਇਆ। ਬਹੁਤ ਲਿਸ਼ਕਦਾਰ ਕਾਗਜ਼ ਨੇ ਜਿਹੜੇ ਅਤੇ ਜਿਹੜੀ ਬਰੀਕ ਲਿਖਾਈ ਉਹ ਅੱਖਾਂ ਦੇ ਵਾਸਤੇ ਹਾਨੀਕਾਰਕ ਹੁੰਦੀ ਹੈ। ਫਿਰ ਪੁਸਤਕਾਂ ਦੀ ਚੋਣ ਕਰਨ ਸਮੇਂ ਇਸ ਗੱਲ ਨੂੰ ਵੀ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ ਜਾਂ ਇਸ ਸਿਧਾਂਤ ਨੂੰ ਪਾਲਣਾ ਕਰਨੀ ਜ਼ਰੂਰੀ ਹੈ ਕਿ ਪੁਸਤਕ ਦਾ ਹਰ ਇੱਕ ਉਹ ਸਬਕ, ਉਹ ਪਾਠ ਓਨਾ ਹੀ ਵੱਡਾ ਹੋਵੇ ਜਿੰਨਾ ਕਿ ਪੈਂਤੀ ਮਿੰਟ ਦੇ ਵਿੱਚ ਆਸਾਨੀ ਨਾਲ ਪੜ੍ਹਾਇਆ ਜਾ ਸਕਦਾ ਹੋਵੇ।
ਕਿਉਂਕਿ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਟਾਈਮ ਟੇਬਲ ਦੇ ਵਿੱਚ ਜਿਹੜਾ ਪੀਰੀਅਡ ਹੁੰਦਾ ਉਹ ਸਿਰਫ ਤੀਹ ਤੋਂ ਪੈਂਤੀ ਕੁ ਮਿੰਟ ਦਾ ਹੁੰਦਾ ਹੈ। ਇਸ ਕਰਕੇ ਇਸ ਤਰੀਕੇ ਨਾਲ ਹੋਣਾ ਚਾਹੀਦਾ ਪਾਠ ਵੀ ਕਿ ਪੈਂਤੀ ਦੇ ਮਿੰਟ ਜਿਹੜੇ ਹੁੰਦੇ ਆ, ਉਹਦੇ ਵਿੱਚ ਆਸਾਨੀ ਨਾਲ ਅਸੀਂ ਪੜ੍ਹਾ ਸਕੀਏ। ਅਤੇ ਜੇ ਇਸ ਪ੍ਰਕਾਰ ਨਾ ਹੋਵੇ ਤਾਂ ਸਬਕ ਇਸ ਪ੍ਰਕਾਰ ਹਿੱਸਿਆਂ ਦੇ ਵਿੱਚ ਵੰਡੇ ਹੋਏ ਹੋਣੇ ਚਾਹੀਦੇ ਨੇ ਕਿ ਇੱਕ ਇੱਕ ਹਿੱਸੇ ਨੂੰ ਵੱਖ ਵੱਖ ਪੜ੍ਹਾਉਣ ਨਾਲ ਸਵਾਦ ਉੱਤੇ ਕੋਈ ਅਸਰ ਨਾ ਪਵੇ ਅਤੇ ਨਾ ਹੀ ਗਿਆਨ ਦੇ ਉੱਤੇ ਕੋਈ ਅਸਰ ਪਵੇ। ਕਿ ਜੇਕਰ ਅਸੀਂ ਅੱਜ ਪੜ੍ਹ ਲਿਆ ਤਾਂ ਨੈਕਸਟ ਜਿਹੜਾ ਇੱਕ ਉਹਦਾ ਐਪੀਸੋਡ ਦੀ ਤਰ੍ਹਾਂ ਹੋਣਾ ਚਾਹੀਦਾ, ਕਿ ਘਟਨਾ ਦੀ ਤਰ੍ਹਾਂ ਹੋਣਾ ਚਾਹੀਦਾ, ਜਿਹਨੂੰ ਕਿ ਅਸੀਂ ਦੂਸਰੇ ਦਿਨ ਕੰਟੀਨਿਊ ਕਰ ਲਈਏ। ਅਤੇ ਹਰੇਕ ਹਿੱਸੇ ਨੂੰ ਪੜ੍ਹਾਉਂਦੇ ਸਮੇਂ ਪੈਂਤੀ ਮਿੰਟ ਤੋਂ ਵੱਧ ਸਮਾਂ ਨਹੀਂ ਲੱਗਣਾ ਚਾਹੀਦਾ। ਅਤੇ ਇਹਦੇ ਪਿੱਛੇ ਵੀ ਇੱਕ ਮਨੋਵਿਗਿਆਨਿਕ ਕਾਰਨ ਹੈ, ਕਿਉਂਕਿ ਜਿਹੜੇ ਵਿਦਵਾਨ ਨੇ, ਸਾਈਕੋਲੋਜਿਸਟ ਨੇ, ਮਨੋਵਿਗਿਆਨੀ ਨੇ, ਉਹ ਕੀ ਕਹਿੰਦੇ ਨੇ ਕਿ ਬਹੁਤ ਵੱਡੇ ਸਬਕ ਨੂੰ ਦੇਖ ਕੇ ਬੱਚੇ ਦਾ ਦਿਲ ਘਬਰਾ ਜਾਂਦਾ ਕਿ ਇੰਨਾ ਵੱਡਾ ਪਾਠ ਹੈ, ਮੈਂ ਕਿਵੇਂ ਪੜ੍ਹੂੰਗਾ। ਭਾਵੇਂ ਵਿਸ਼ਾ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਰੁਚੀਦਾਇਕ ਕਿਉਂ ਨਾ ਹੋਵੇ, ਪਰ ਜੇਕਰ ਪਾਠ ਲੰਬਾ ਹੋਏਗਾ ਤਾਂ ਬੱਚਾ ਉਹਨੂੰ ਪੜ੍ਹਨ ਤੋਂ ਕਤਰਾਏਗਾ, ਮੀਨਸ ਉਹਦਾ ਪੜ੍ਹਨ ਨੂੰ ਮਨ ਨਹੀਂ ਕਰੇਗਾ। ਅਤੇ ਜੇਕਰ ਛੋਟਾ ਹੁੰਦਾ ਹੈ ਪਾਠ ਤਾਂ ਬੱਚੇ ਨੂੰ ਖੁਸ਼ੀ ਮਿਲਦੀ ਹੈ ਅਤੇ ਉਹਨੂੰ ਵਾਰ-ਵਾਰ ਰਿਵੀਜ਼ਨ ਕਰਕੇ ਵੀ ਥਕਾਵਟ ਮਹਿਸੂਸ ਨਹੀਂ ਕਰਦਾ, ਉਹਨੂੰ ਲੱਗਦਾ ਕਿ ਹਾਂ, ਮੈਨੂੰ ਪੜ੍ਹਨਾ ਚਾਹੀਦਾ। ਤੁਸੀਂ ਵੈਸੇ ਵੀ ਦੇਖਿਆ ਹੋਵੇਗਾ ਕਿ ਜਦੋਂ ਬੱਚੇ ਨੂੰ ਅਸੀਂ ਪੜ੍ਹਾਉਂਦੇ ਹਾਂ ਤਾਂ ਜਿਹੜੀ ਕਵਿਤਾ ਛੋਟੀ ਜਿਹੀ ਹੁੰਦੀ ਹੈ, ਪਹਿਲਾ ਚੈਪਟਰ ਦੇਖ ਕੇ ਬੱਚੇ ਹਮੇਸ਼ਾ ਖੁਸ਼ ਹੋ ਜਾਂਦੇ ਨੇ ਕਿ ਕਵਿਤਾ ਦੇਖੋ ਛੋਟੀ ਜਿਹੀ ਹੈ, ਉਹਨੂੰ ਚਾਈਂ ਚਾਈਂ ਪੜ੍ਹਦੇ ਨੇ ਅਤੇ ਉਹਨਾਂ ਨੂੰ ਯਾਦ ਵੀ ਹੋ ਜਾਂਦੀ ਹੈ। ਫਿਰ ਉਹਦੇ ਹਿਸਾਬ ਨਾਲ ਜਦੋਂ ਅੱਗੇ ਅੱਗੇ ਪਾਠ ਪੜ੍ਹਦੇ ਨੇ, ਪਾਠ ਲੰਬੇ ਹੁੰਦੇ ਜਾਂਦੇ ਨੇ ਅਤੇ ਬੱਚੇ ਦਾ ਜਿਹੜਾ ਇੰਟਰਸਟ ਹੈ ਪਾਠ ਪੁਸਤਕ ਦੇ ਵਿੱਚੋਂ ਘੱਟਦਾ ਜਾਂਦਾ ਹੈ। ਅਗਲਾ ਸਿਧਾਂਤ ਇਹ ਧਿਆਨ ਦੇ ਵਿੱਚ ਰੱਖਣ ਵਾਲਾ ਕਿ ਜਿਹੜੀਆਂ ਚੁਣੀਆਂ ਹੋਈਆਂ ਪੁਸਤਕਾਂ ਨੇ, ਉਹਨਾਂ ਦੇ ਵਿੱਚ ਸ਼ਬਦ ਬਣਤਰ ਅਤੇ ਵਿਆਕਰਨ ਦੀ ਕੋਈ ਵੀ ਜਿਹੜੀ ਗਲਤੀ ਉਹ ਨਹੀਂ ਹੋਣੀ ਚਾਹੀਦੀ। ਪੁਸਤਕ ਪੜ੍ਹ ਕੇ ਵੀ ਬੱਚੇ ਫਿਰ ਉਹੀ ਗਲਤੀ ਕਰਨਗੇ ਜਿਹੜੀ ਕਿ ਬੁੱਕ ਦੇ ਵਿੱਚ, ਕਿਤਾਬ ਦੇ ਵਿੱਚ ਲਿਖੀ ਹੋਏਗੀ। ਅਤੇ ਜੇਕਰ ਇਹ ਅਧਿਆਪਕ ਕਹੇਗਾ ਕਿ ਇਹ ਗਲਤੀ ਤੁਸੀਂ ਕਿਉਂ ਕੀਤੀ ਹੈ, ਤਾਂ ਬੱਚੇ ਫਟਾਫਟ ਕੀ ਕਹਿ ਦੇਣਗੇ ਕਿ ਬੁੱਕ ਦੇ ਵਿੱਚ ਵੀ ਇਹੀ ਲਿਖਿਆ, ਅਸੀਂ ਤਾਂ ਉਹੀ ਲਿਖਿਆ ਦੇਖ ਕੇ। ਸੋ ਕਿਤਾਬਾਂ ਦੇ ਵਿੱਚ ਜਿਹੜੀ ਬੋਲੀ ਦੀ ਬਣਤਰ ਹੈ, ਉਹਦਾ ਲਿਖਤੀ ਰੂਪ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਗਲਤੀ ਹੈ, ਅਸ਼ੁੱਧਤਾ, ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜਾ ਕੁਛ ਬੱਚੇ ਕਿਤਾਬ ਦੇ ਵਿੱਚ ਦੇਖਣਗੇ, ਪੜ੍ਹਨਗੇ, ਉਹੀ ਉਹ ਲਿਖਣਗੇ ਅਤੇ ਉਹੀ ਚੀਜ਼ਾਂ ਉਹ ਸਿੱਖ ਜਾਣਗੇ। ਡੀਅਰ ਸਟੂਡੈਂਟਸ, ਇਹ ਸੀ ਮਾਤ ਭਾਸ਼ਾ ਦੀ ਪਾਠ ਪੁਸਤਕ ਨੂੰ ਚੁਣਨ ਲੱਗੇ ਕਿਹੜੇ ਕਿਹੜੇ ਸਿਧਾਂਤਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਹੈਲਪਫੁਲ ਰਹੇਗੀ। Thanks for watching.